ਇਸ ਜਗ੍ਹਾ ਤੋਂ ਗੋਡਿਆਂ ਦੀ ਹੱਡੀ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨੂੰ ਆਸਟੀਓਫਾਈਟਸ ਕਿਹਾ ਜਾਂਦਾ ਹੈ, ਔਰ ਗੋਡਿਆਂ ਦਾ ਗੈਪ ਵੀ ਘਟਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਤੁਸੀਂ ਐਕਸ-ਰੇ ਕਰਾਉਂਦੇ ਹੋ। ਹਮੇਸ਼ਾ ਜਦੋਂ ਆਪਾਂ ਇਹ ਹੱਡੀ ਵਧੇਗੀ, ਆਸਟੀਓਫਾਈਟਸ ਬਣਨਗੇ, ਆਪਾਂ ਨੂੰ ਇੱਕ ਸਿਗਨਲ ਮਿਲਦਾ ਹੈ, ਆਪਾਂ ਨੂੰ ਇੱਕ ਘੰਟੀ ਵੱਜਦੀ ਹੈ ਵੀ ਹਾਂ, ਤੁਹਾਡਾ ਗੋਡਾ ਦੁਖਣਾ ਸ਼ੁਰੂ ਹੋ ਗਿਆ ਹੈ ਔਰ ਇਸ ਨੂੰ ਤੁਸੀਂ ਕਸਰਤਾਂ ਨਾਲ ਬਚਾਉਣਾ ਸ਼ੁਰੂ ਕਰ ਦਿਓ। ਹੁੰਦਾ ਕੀ ਹੈ, ਜਦੋਂ ਆਸਟੀਓਫਾਈਟਸ ਬਣ ਗਏ ਗੋਡੇ ਦੇ ਅੰਦਰਲੇ ਪਾਸੇ, ਜਾਣੀ ਕਿ ਇਸ ਜਗ੍ਹਾ ਤੇ, ਦੇਖੋ ਧਿਆਨ ਨਾਲ, ਇੱਥੇ ਦਰਦ ਹੋਣਾ ਸ਼ੁਰੂ ਹੋਏਗਾ ਔਰ ਇਸ ਨੂੰ ਆਪਾਂ ਬੜੀਆਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਜਿਹੜੀਆਂ ਤੁਹਾਨੂੰ ਆਉਣ ਵਾਲੀ ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਕਰਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਆਪਾਂ ਕਿਹੜੀ ਗੱਲ ਦਾ ਧਿਆਨ ਰੱਖਾਂਗੇ? ਦਸ ਤੋਂ ਪੰਦਰਾਂ ਮਿੰਟ ਦਿਨ ਦੇ ਵਿੱਚ ਹੌਟ ਪੈਕ ਦੇਣਾ ਹੀ ਦੇਣਾ ਹੈ ਗਰਮ ਪਾਣੀ ਵਾਲੀ ਬੋਟਲ ਨਾਲ। ਹੁਣ ਕਸਰਤਾਂ ਦੀ ਗੱਲ ਕਰਨ ਲੱਗੇ ਹਾਂ। ਪਹਿਲੀ ਕਸਰਤ ਹੋਏਗੀ ਐਂਕਲ ਟੋ ਪੰਪਸ, ਯਾਨੀ ਕਿ ਗਿੱਟਿਆਂ ਨੂੰ ਆਪਾਂ ਅੰਦਰ ਬਾਹਰ ਹਿਲਾਵਾਂਗੇ, ਪੈ ਕੇ ਕਰਾਂਗੇ ਕਸਰਤ ਇਹ। ਦੇਖੋ, ਤੁਸੀਂ ਪੈ ਜਾਣਾ ਹੈ ਬੈੱਡ ਤੇ ਔਰ ਪੈਰ ਅੰਦਰ ਮੋੜਾਂਗੇ, ਪੈਰ ਬਾਹਰ, ਪੂਰੇ ਪੈਰ ਅੰਦਰ, ਪੂਰੇ ਪੈਰ ਬਾਹਰ ਲੈ ਕੇ ਜਾਣੇ ਆ। ਇਸ ਨੂੰ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ ਹੋਗੀ ਤੁਹਾਡੀ ਪਹਿਲੀ ਕਸਰਤ। ਦੂਜੀ ਕਸਰਤ ਕੀ ਕਰੋਗੇ? ਇੱਕ ਰੋਲਰ ਚਾਹੀਦਾ, ਰੋਲਰ ਨਹੀਂ ਹੈਗਾ ਤੌਲੀਏ ਦਾ ਰੋਲ ਬਣਾ ਲਓ। ਇਸ ਨੂੰ ਤੁਸੀਂ ਗੋਡੇ ਦੇ ਥੱਲੇ ਰੱਖਣਾ, ਬਿਲਕੁਲ ਇਸ ਜਗ੍ਹਾ ਤੇ ਜਿਸ ਤੇ ਆਪਣੀ ਖੁੱਚ ਹੈ, ਇਹਦੇ ਥੱਲੇ ਰੱਖਾਂਗੇ ਔਰ ਇਸ ਨੂੰ ਤੁਸੀਂ ਜ਼ੋਰ ਦੀ ਦੱਬਣਾ, ਜ਼ੋਰ ਦੀ। ਦੇਖੋ, ਥੱਲੇ ਨੂੰ ਦੱਬਿਆ, ਇੱਥੇ ਦਸ ਗਿਣਨੇ ਆ, ਫਿਰ ਛੱਡ ਦੇਣਾ ਔਰ ਇਸ ਦੇ ਵੀ ਆਪਾਂ ਪੰਜ ਸੈੱਟ ਲਾਉਣੇ ਆ। ਦੂਜੀ ਕਸਰਤ, ਇਹੀ ਰੋਲਰ ਬਿਲਕੁਲ ਗਿੱਟੇ ਦੇ ਨੀਚੇ ਆ ਜਾਏਗਾ ਔਰ ਗਿੱਟੇ ਨੂੰ ਆਪਾਂ ਨੀਚੇ ਨੂੰ ਦੱਬਾਂਗੇ ਜ਼ੋਰ ਦੀ। ਇਸ ਨੂੰ ਵੀ ਤੁਸੀਂ ਇੱਥੇ ਦਸ ਗਿਣਨੇ ਆ ਔਰ ਛੱਡ ਦੇਣਾ, ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਉਸ ਤੋਂ ਬਾਅਦ ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ, ਦੋਨੋਂ ਸਾਈਡ ਤੋਂ ਦੱਬਾਂਗੇ ਔਰ ਇੱਥੇ ਆਪਾਂ ਦਸ ਗਿਣਾਂਗੇ, ਫਿਰ ਛੱਡ ਦਾਂਗੇ। ਇਸ ਨੂੰ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਉਸ ਤੋਂ ਅਗਲੀ ਕਸਰਤ, ਤੁਸੀਂ ਬੈਠ ਜਾਓਗੇ ਔਰ ਸਿੱਧਾ ਬੈਠ ਕੇ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੋਗੇ। ਇੱਥੇ ਤੁਸੀਂ ਦਸ ਗਿਣੋਗੇ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ ਲਾਉਣੇ ਆ। ਉਸ ਤੋਂ ਅਗਲੀ ਕਸਰਤ ਹੋਏਗੀ ਹੀਲ ਰੇਜ਼ ਐਕਸਰਸਾਈਜ਼। ਸਿੱਧੇ ਖੜ ਜਾਓਗੇ, ਅੱਡੀਆਂ ਉੱਪਰ ਚੱਕੋਗੇ ਹਵਾ 'ਚ, then relax, ਇਦਾਂ ਅੱਡੀਆਂ ਉੱਪਰ, then relax, hold ਕਰਨਾ ਇੱਕ ਸੈਕਿੰਡ, ਫਿਰ ਥੱਲੇ। ਇਸ ਨੂੰ ਵੀ ਤੁਸੀਂ ਪੰਜ ਤੋਂ ਛੇ ਵਾਰ ਕਰਨਾ। ਸਾਰੀਆਂ ਕਸਰਤਾਂ ਕਰੋ, ਨਾਲ ਸੇਕ ਦਿਓ, ਬਿਲਕੁਲ ਘਬਰਾਉਣਾ ਨਹੀਂ। ਗੋਡਿਆਂ ਦੇ ਦਰਦ ਨੂੰ ਆਪਾਂ ਕਸਰਤਾਂ ਨਾਲ ਬਿਲਕੁਲ ਠੀਕ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੀ।